ਯੂਨੀਵਰਸਿਟੀ ਦੇ ਵਿੱਚ ਵੀ ਧਰਨਿਆਂ ਤੋਂ ਪਹਿਲਾਂ ਪੁਲਿਸ ਵੱਧ ਮੌਜੂਦ ਹੁੰਦੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾਂ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ, ਛੇੜਖਾਨੀਆਂ ਹੁੰਦੀਆਂ ਨੇ, ਹੁਣ ਗੱਡੀਆਂ ਦੀਆਂ ਐਂਟਰੀਆਂ ਬੈਨ ਹੋ ਰਹੀਆਂ, ਤੁਸੀਂ ਚੋਣਾਂ ਵੇਲੇ ਆ ਕੇ ਮਾਹੌਲ ਦੇਖੋ ਇੱਥੇ। ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਦਾਰੂਆਂ ਵੀ ਚੱਲਦੀਆਂ ਨੇ, ਨਸ਼ੇ ਵੀ ਚੱਲਦੇ ਆ, ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ, ਬਾਹਰਲੀਆਂ ਗੱਡੀਆਂ ਸਭ ਕੁਝ ਆਉਂਦਾ ਹੈ। ਉਹ ਕਦੇ ਬੰਦ ਨਹੀਂ ਹੋਣਗੀਆਂ। ਉਦੋਂ ਨਹੀਂ ਬੈਰੀਕੇਡ ਇਹ ਲਾਏ ਜਾਂਦੇ, ਉਦੋਂ ਨਹੀਂ ਚੰਡੀਗੜ੍ਹ ਪੁਲਿਸ ਨਾਕਿਆਂ ਤੇ ਲਾਈ ਜਾਂਦੀ। ਲਾਉਂਦੇ ਕਦੋਂ ਨੇ? ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ, ਇਹਨਾਂ ਦੀਆਂ ਪਾਲਿਸੀਆਂ ਨੂੰ ਖਤਰਾ ਹੈ, ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਮਹਿਸੂਸ ਹੁੰਦਾ। ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਹ ਕੇ ਦੇਖ ਰਹੇ ਨੇ ਵੀ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜੂਗਾ, ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਵੀ ਸਾਲ ਇਹਨਾਂ ਨੂੰ ਬਿਠਾਈ ਰੱਖੋ, ਠੰਡ ਆਈ, ਗਰਮੀ ਆਈ, ਕੁਛ ਨਾ ਕਦੇ ਨਾ ਕਦੇ ਤਾਂ ਇਹ ਅੱਕ ਹੀ ਜਾਣਗੇ। ਯੂਨੀਵਰਸਿਟੀ ਦੇ ਵਿੱਚ ਵੀ ਐਈਂ ਆ। ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ 10 ਤਰੀਕ ਦਾ ਇੱਕ ਇਕੱਠ ਕਰਕੇ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ, ਤਾਂ ਕੱਲ੍ਹ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜ੍ਹੀ ਹੁੰਦੀ ਹੈ। ਇਹਨਾਂ ਨੂੰ ਇਹ ਲੱਗਦਾ ਹੈ ਵੀ ਕੱਲ੍ਹ ਨੂੰ ਫੇਰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ ਹੀ ਕਰਨਗੇ। 2 ਸਾਲ ਪਹਿਲਾਂ ABVP ਦੀ ਇੱਥੇ ਗੱਡੀ ਦੇ ਵਿੱਚੋਂ ਸ਼ਰਾਬ ਫੜੀ ਗਈ। ਉਹਦੇ ਬਾਵਜੂਦ ਉਹਨਾਂ ਦਾ ਕੈਂਡੀਡੇਚਰ ਕੈਂਸਲ ਨਹੀਂ ਕੀਤਾ ਗਿਆ। ਇਹ ਸ਼ਰੇਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ, ਤੇ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਜੇ ਅਸੀਂ ਉਹ ਚਲਾਉਣਾ ਬੰਦ ਕਰਤਾ ਨਾ, ਫੇਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੂਗੀ। ਫੇਰ ਸਿਆਸਤ ਆ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ, ਜਿਵੇਂ ਬਾਹਰ ਚੱਲਦਾ ਵਾ। ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ। ਸਿਆਸਤ ਕਾਹਦੇ ਨਾਲ ਹੋਵੇ? ਪੈਸੇ ਦੇ ਦਮ ਤੇ ਹੋਵੇ। ਜਿਸ ਹਿਸਾਬ ਨਾਲ ਲੋਕਾਂ ਦਾ ਹੁੰਗਾਰਾ ਮਿਲਿਆ ਵਾ, ਵੀ ਇਕੱਲੇ ਵਿਦਿਆਰਥੀ ਨਹੀਂ, ਅੱਜ ਪੰਜਾਬ ਦੇ ਹਰ ਵਰਗ ਤੋਂ ਹਰ ਤਰ੍ਹਾਂ ਦੇ ਲੋਕ ਅੱਜ ਇੱਥੇ ਪਹੁੰਚ ਰਹੇ ਨੇ। ਇਕੱਲੇ ਪੰਜਾਬ ਤੋਂ ਕਿਉਂ, ਆਸ-ਪਾਸ ਸਾਰੀਆਂ ਥਾਵਾਂ ਤੋਂ, ਜਿਨ੍ਹਾਂ ਨੂੰ ਇਹ ਲੱਗਦਾ ਵੀ ਅੱਜ ਯੂਨੀਵਰਸਿਟੀ ਗਈ ਸਾਡੇ ਹੱਥੋਂ। ਕੇਂਦਰ ਸਰਕਾਰ ਨੇ ਵੈਸੇ ਬਹੁਤ ਪਹਿਲਾਂ ਦਾ ਹਮਲਾ ਕੀਤਾ ਹੋਇਆ ਯੂਨੀਵਰਸਿਟੀ ਨੂੰ ਆਪਦੇ ਹੱਥਾਂ ਦੇ ਵਿੱਚ ਲੈਣ ਦਾ, ਪਰ ਅੱਜ ਜਿਹੜੇ ਹਿਸਾਬ ਨਾਲ ਯੂਨੀਵਰਸਿਟੀ ਨੂੰ ਲੈ ਕੇ ਲੋਕ ਚਿੰਤਾ ਜਤਾ ਰਹੇ ਨੇ, ਇਹ ਪਹਿਲਾਂ ਕਦੇ ਸਰਕਾਰਾਂ ਨੇ ਵੀ ਨਹੀਂ ਜਤਾਈ। ਤੇ ਅੱਜ ਉਹੀ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਨੇ 2008-9 ਚ NOC ਦਿੱਤਾ ਸੀ ਵੀ ਬਣਾ ਲਓ ਇਹਨੂੰ ਸੈਂਟਰਲ ਯੂਨੀਵਰਸਿਟੀ। ਸੋਚੋ, ਅਕਾਲੀ ਦਲ ਦੀ ਸਰਕਾਰ। ਤੇ ਅੱਜ ਉਹੀ ਸਰਕਾਰ ਦੇ ਨੁਮਾਇੰਦੇ ਇੱਥੇ ਆ ਕੇ ਬੋਲਣ ਦੇ ਮਜਬੂਰ ਨੇ ਵੀ ਅਸੀਂ ਨਹੀਂ ਜਾਣ ਦਿੰਦੇ। ਉਹੀ ਕਾਂਗਰਸ ਵਾਲੇ ਜਿਨ੍ਹਾਂ ਨੇ ਯੂਨੀਵਰਸਿਟੀ ਕਦੇ ਬਚਾਈ ਨਹੀਂ, ਆ ਆਮ ਆਦਮੀ ਪਾਰਟੀ ਵਾਲੇ ਜਿਨ੍ਹਾਂ ਨੇ ਕੁਝ ਨਹੀਂ ਕੀਤਾ ਇਹਦੇ ਲੈ ਕੇ। ਮਤਲਬ ਸਾਰੀਆਂ ਸਰਕਾਰਾਂ ਦੇ ਲੀਡਰ ਹਰ ਰੋਜ਼ ਇਸ ਮੋਰਚੇ ਦੇ ਉੱਤੇ ਪਹੁੰਚ ਰਹੇ ਨੇ, ਕਿਉਂਕਿ ਇਹ ਮੋਰਚੇ ਦੀ ਆਪਣੀ, ਆਪਾਂ ਕਹਿ ਲਈਏ ਵੀ ਪੋਜੀਸ਼ਨ ਐਡੀ ਵੱਡੀ ਹੋ ਗਈ ਵੀ ਉਹਨਾਂ ਲੀਡਰਾਂ ਨੂੰ ਇੱਥੇ ਆ ਕੇ ਬੋਲਣਾ ਪੈ ਰਿਹਾ ਅੱਜ ਇਹਦੇ ਯੂਨੀਵਰਸਿਟੀ ਨੂੰ ਬਚਾਉਣ ਦੇ ਹੱਕ ਦੇ ਵਿੱਚ ਗਵਾਹੀਆਂ। ਲੀਡਰ ਬਣ ਕੇ ਆਉਂਦੇ ਹੋ ਤੇ ਫਿਰ ਤੁਸੀਂ ਆਪਦੇ ਦਿੱਤੇ ਹੋਏ ਕੰਮ ਜਾਂ ਜਿਹੜੀ ਤੁਹਾਡੀਆਂ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰੋਗੇ ਤਾਂ ਸਵਾਲ ਹੋਣਗੇ ਤੇ ਸਵਾਲ ਹੋਣੇ ਵੀ ਚਾਹੀਦੇ ਆ। ਜੇ ਸਵਾਲ ਨਹੀਂ ਹੋਣਗੇ ਤਾਂ ਇਹਦਾ ਮਤਲਬ ਹੈ ਵੀ ਲੋਕ ਜਿਹੜੇ ਨੇ ਉਹ ਸੋਚਦੇ ਨਹੀਂ ਹੈਗੇ। ਜਿਹੜੇ ਲੋਕ ਸੋਚਦੇ ਆ, ਬੋਲਦੇ ਆ, ਜਿਹੜੇ ਆਸ-ਪਾਸ ਦੇਖਦੇ ਆ, ਜਿਹੜੀਆਂ ਤੁਹਾਡੀਆਂ ਹਰਕਤਾਂ ਨੂੰ ਨੋਟ ਕਰਦੇ ਨੇ, ਜਿਹੜੇ ਸੁਚੇਤ ਨੇ ਆਪਦੇ ਹੱਕਾਂ ਨੂੰ ਲੈ ਕੇ ਵੀ, ਫਿਰ ਉਹ ਲੋਕ ਬੋਲਣਗੇ ਤੇ ਉਹ ਸਵਾਲ ਬਿਲਕੁਲ ਹੋਣੇ ਚਾਹੀਦੇ, ਜਾਇਜ਼ ਆ। ਸੀ ਜਿਹੜਾ ਮੋਰਚਾ ਹੈ, ਮੋਰਚੇ ਦੇ ਵਿਦਿਆਰਥੀ ਆਗੂਆਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਹ ਕੇ ਦੇਖ ਰਹੇ ਨੇ ਵੀ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜੂਗਾ, ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਵੀ ਸਾਲ ਇਹਨਾਂ ਨੂੰ ਬਿਠਾਈ ਰੱਖੋ, ਠੰਡ ਆਈ, ਗਰਮੀ ਆਈ, ਕੁਛ ਨਾ ਕਦੇ ਨਾ ਕਦੇ ਤਾਂ ਇਹ ਅੱਕ ਹੀ ਜਾਣਗੇ। ਯੂਨੀਵਰਸਿਟੀ ਦੇ ਵਿੱਚ ਵੀ ਐਈਂ ਆ। ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ, 10 ਤਰੀਕ ਦਾ ਇੱਕ ਇਕੱਠ ਕਰਕੇ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ, ਤਾਂ ਕੱਲ੍ਹ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜ੍ਹੀ ਹੁੰਦੀ ਹੈ। ਇਹਨਾਂ ਨੂੰ ਇਹ ਲੱਗਦਾ ਹੈ ਵੀ ਕੱਲ੍ਹ ਨੂੰ ਫੇਰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ। ਇੱਕ ਕੋਸ਼ਿਸ਼ ਇਹਨਾਂ ਦੀ ਇਹ ਹੁੰਦੀ ਹੈ ਵੀ ਇਹਦੇ ਅੰਦਰੋਂ ਇਹਨੂੰ ਪਾੜਿਆ ਜਾਵੇ, ਅੰਦਰੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਬਾਹਰੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਉਸ ਮਾਮਲੇ ਨੂੰ ਲੈ ਕੇ ਇਹ ਹਜੇ ਮੈਨੂੰ ਲੱਗਦਾ ਵੀ ਮੋਰਚੇ ਨੂੰ ਦੇਖ ਰਹੇ ਨੇ ਵੀ ਕਿੱਧਰ ਨੂੰ ਜਾ ਰਿਹਾ ਏ, ਤੇ ਉਸ ਹਿਸਾਬ ਨਾਲ ਹਜੇ ਆਲਦੋ ਯੂਨੀਵਰਸਿਟੀ ਨੇ ਇਹ ਲਿਖ ਕੇ ਦੇਤਾ ਵੀ ਇਹ ਕਹਿ ਰਹੇ ਨੇ, ਜੋ ਬਿਆਨ ਇਹਨਾਂ ਦਾ ਇਹ ਆਇਆ ਵੀ ਅਸੀਂ ਚੋਣਾਂ ਦਾ ਸ਼ਡਿਊਲ ਬਣਾ ਕੇ ਭੇਜਤਾ ਉੱਪਰ, ਹੁਣ ਉਹ ਚਾਂਸਲਰ ਦਫ਼ਤਰ ਨੇ ਉਹਨੂੰ ਅਪਰੂਵ ਕਰਕੇ ਭੇਜਣਾ, ਫਿਰ ਅਸੀਂ ਨੋਟੀਫਾਈ ਕਰ ਦਾਂਗੇ। ਲਾ ਲਈਏ, ਜਦੋਂ ਸਾਰੇ ਕਿਤੇ ਹੀ ਵਿਦਿਆਰਥੀ ਲਹਿਰਾਂ ਥੱਲੇ ਨੂੰ ਗਈਆਂ ਨੇ, ਉਦੋਂ ਕੈਂਪਸਾਂ ਦੇ ਅੰਦਰ ਜਿਹੜੇ ਨੇ ਪੁਲਿਸ ਦੀਆਂ ਛਾਉਣੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਹਰੇਕ ਕੈਂਪਸ ਨੇ ਜਿਹੜੇ ਉੱਥੇ ਵਿਦਿਆਰਥੀਆਂ ਦੀ ਜੇ ਰਾਜਨੀਤੀ ਹੁੰਦੀ ਹੈ, ਜਦੋਂ ਵਿਦਿਆਰਥੀ ਲੜਦੇ ਨੇ, ਤਾਂ ਉਹਨਾਂ ਨੂੰ ਇਸ ਗੱਲ ਤੋਂ ਇੰਨੀ ਸਮੱਸਿਆ ਨਹੀਂ ਵੀ ਇੱਥੇ ਡੀਜੇ ਨਾਈਟ ਹੁੰਦੀ ਹੈ ਤੇ ਉਹਦੇ 'ਚ ਕੋਈ ਗੋਲੀ ਚੱਲ ਜੇ, ਉਹਦੇ ਲਈ ਨਹੀਂ ਆਊਗੀ ਪੁਲਿਸ। ਪਰ ਜੇ ਇੱਥੇ ਵਿਦਿਆਰਥੀ ਫੀਸਾਂ ਵਾਲਾ ਧਰਨਾ ਲਾ ਰਹੇ ਨੇ ਤੇ ਇੱਕ ਬੈਰੀਕੇਡ ਵੀ ਪੱਟ ਦਿੰਦੇ ਨੇ, ਉਹਦੇ ਲਈ ਪੁਲਿਸ ਪਹਿਲਾਂ ਆ ਕੇ ਖੜ੍ਹੀ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਸਮੱਸਿਆ ਕਿੱਥੋਂ, ਉਹਨਾਂ ਨੂੰ ਸੋਚਦੇ ਹੋਏ, ਲੜਦੇ ਹੋਏ ਵਿਦਿਆਰਥੀਆਂ ਤੋਂ ਸਮੱਸਿਆ ਵੱਧ ਹੈ। ਉਹਨਾਂ ਨੂੰ ਜਿਵੇਂ ਜੇਐਨਯੂ, ਜਾਮੀਆ ਮਿਲੀਆ ਦੇ ਵਿੱਚ ਵੀ ਜਦੋਂ ਵਿਦਿਆਰਥੀ ਲੜੇ ਨੇ, ਉਹ ਬੋਲੇ ਨੇ, ਉਹਨਾਂ ਨੇ ਉਹਨਾਂ ਨੂੰ ਅੰਦਰ ਲਾਇਬ੍ਰੇਰੀ ਦੇ ਵਿੱਚ ਪੜ੍ਹਿਆਂ ਹੋਇਆਂ ਨੂੰ ਵੀ ਆ ਕੇ ਕੁੱਟ ਕੇ ਗਏ ਨੇ ਤਾਂ ਕਿ ਕੱਲ੍ਹ ਨੂੰ ਬੋਲਣ ਨਾ ਵਿਦਿਆਰਥੀ। ਉਹੀ ਤਰ੍ਹਾਂ ਦਾ ਇੱਥੇ ਹੈ ਵੀ ਇਸ ਯੂਨੀਵਰਸਿਟੀ ਦੇ ਵਿੱਚ ਵੀ ਧਰਨਿਆਂ ਤੋਂ ਪਹਿਲਾਂ ਪੁਲਿਸ ਵੱਧ ਮੌਜੂਦ ਹੁੰਦੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾਂ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ, ਛੇੜਖਾਨੀਆਂ ਹੁੰਦੀਆਂ ਨੇ, ਹੁਣ ਗੱਡੀਆਂ ਦੀਆਂ ਐਂਟਰੀਆਂ ਬੈਨ ਹੋ ਰਹੀਆਂ, ਤੁਸੀਂ ਚੋਣਾਂ ਵੇਲੇ ਆ ਕੇ ਮਾਹੌਲ ਦੇਖੋ ਇੱਥੇ। ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਦਾਰੂਆਂ ਵੀ ਚੱਲਦੀਆਂ ਨੇ, ਨਸ਼ੇ ਵੀ ਚੱਲਦੇ ਆ, ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ, ਬਾਹਰਲੀਆਂ ਗੱਡੀਆਂ, ਸਭ ਕੁਝ ਆਉਂਦਾ ਹੈ। ਉਹ ਕਦੇ ਬੰਦ ਨਹੀਂ ਹੋਣਗੀਆਂ। ਉਦੋਂ ਨਹੀਂ ਬੈਰੀਕੇਡ ਇਹ ਲਾਏ ਜਾਂਦੇ, ਉਦੋਂ ਨਹੀਂ ਚੰਡੀਗੜ੍ਹ ਪੁਲਿਸ ਨਾਕਿਆਂ ਤੇ ਲਾਈ ਜਾਂਦੀ। ਲਾਉਂਦੇ ਕਦੋਂ ਨੇ? ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ, ਇਹਨਾਂ ਦੀਆਂ ਪਾਲਿਸੀਆਂ ਨੂੰ ਖਤਰਾ ਹੈ, ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਹੈ, ਇਹਨਾਂ ਦੇ ਮੂਹਰੇ ਢਾਲ ਬਣ ਕੇ ਚੰਡੀਗੜ੍ਹ ਪੁਲਿਸ ਖੜੋ। ਉਹਦੇ ਬਾਵਜੂਦ ਉਹਨਾਂ ਦਾ ਕੈਂਡੀਡੇਚਰ ਕੈਂਸਲ ਨਹੀਂ ਕੀਤਾ ਗਿਆ। ਇਹ ਸ਼ਰੇਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ, ਤੇ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਜੇ ਅਸੀਂ ਉਹ ਚਲਾਉਣਾ ਬੰਦ ਕਰਤਾ ਨਾ, ਫੇਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੂਗੀ। ਫੇਰ ਸਿਆਸਤ ਆ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ, ਜਿਵੇਂ ਬਾਹਰ ਚੱਲਦਾ ਵਾ। ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ। ਸਿਆਸਤ ਕਾਹਦੇ ਨਾਲ ਹੋਵੇ? ਪੈਸੇ ਦੇ ਦਮ ਤੇ, ਹੇਰਾ ਫੇਰੀਆਂ ਦੇ ਦਮ ਤੇ। ਸਿੱਧਾ ਸਪਸ਼ਟ ਐ ਨਹੀਂ ਹੈਗਾ ਵੀ ਜਿਹੜਾ ਬੰਦੇ ਨੂੰ ਵੋਟਾਂ ਪਈਆਂ ਨੇ ਉਹਨੂੰ ਬਹੁਮਤ ਬਹੁਤ ਹੈ। ਇਹਦੇ ਵਿੱਚ ਜਿਵੇਂ ਹੁਣ ਪ੍ਰਧਾਨ ABVP ਦਾ ਜਿੱਤਿਆ, ਵਾਈਸ ਪ੍ਰਧਾਨ ਸੱਥ ਦਾ ਜਿੱਤਿਆ, ਇੱਕ ਪੋਸਟ ਦੇ ਉੱਤੇ ਕੋਈ ਹੋਰ ਬੰਦੇ, ਇੱਕ ਜੁਆਇੰਟ ਸੈਕਟਰੀ ਦੀ ਪੋਸਟ ਹੈ, ਉਹਦੇ ਉੱਤੇ ਮੋਹਿਤ ਮੰਡੇਰ ਨਾਲ ਜਿੱਤਿਆ। ਇਹ ਚਾਰੇ ਬੰਦਿਆਂ ਦੀ ਸਿਆਸਤ ਤੇ ਪਾਰਟੀਆਂ ਬਿਲਕੁਲ ਅੱਡ-ਅੱਡ ਨੇ। ਹੁੰਦਾ ਕੀ ਆ, ਇਸ ਯੂਨੀਵਰਸਿਟੀ ਦੇ ਵਿੱਚ ਬੰਦੇ ਅੱਡ-ਅੱਡ ਸੀਟਾਂ ਦੇ ਉੱਤੇ ਆਪਦੀ ਆਪਦੀ ਕਰਦੇ ਨੇ ਕੰਟੈਸਟ ਤੇ ਅੰਦਰੋਂ ਹੁੰਦੀ ਆ ਕ੍ਰਾਸ ਵੋਟਿੰਗ ਵੀ ਮੈਂ ਤੈਨੂੰ ਆਹ ਸੀਟ ਤੇ ਵੋਟ ਪਵਾ ਦੇਣਾ, ਤੂੰ ਮੈਨੂੰ ਇਸ ਸੀਟ ਤੇ ਵੋਟ ਪਵਾ ਦੇ। ਦੂਸਰਾ, ਇੱਥੋਂ ਚੱਲਦੀਆਂ ਨੇ ਧੜੇਬਾਜ਼ੀਆਂ। ਬਹੁਤ ਸਾਰੇ ਤਰੀਕਿਆਂ ਦੇ ਨਾਲ ਤੁਹਾਡੀਆਂ ਵੋਟਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ। ਤੇ ਵੋਟਾਂ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ ਵੀ ਅਸਲ ਵਿੱਚ ਲਿੰਗਦੋ ਦੀਆਂ ਗਾਈਡਲਾਈਨਸ ਇਹ ਕਹਿੰਦੀਆਂ ਨੇ ਵੀ ਤੁਸੀਂ 5000 ਤੋਂ ਵੱਧ ਇੱਕ ਬੰਦੇ ਨੇ ਖਰਚ ਨਹੀਂ ਕਰਨਾ ਆਪਦੀ ਚੋਣਾਂ ਦੇ ਉਹਦੇ ਤੇ। ਤੇ 5000 ਦੇ ਤਾਂ ਇੱਕ ਵਾਰ ਦੇ ਪੋਸਟਰ ਸਾਰੀ ਯੂਨੀਵਰਸਿਟੀ ਦੇ ਵਿੱਚ ਇਹ ਲਾ ਦਿੰਦੇ ਨੇ। ਉਤਲੇ ਜਿਹੜੀਆਂ ਡੀਜੇ ਪਾਰਟੀਆਂ ਨੇ, ਜਿਹੜੀਆਂ ਕਲੱਬਾਂ 'ਚ ਪਾਰਟੀਆਂ ਨੇ, ਕੁੜੀਆਂ ਨੂੰ ਬਿਊਟੀ ਪਾਰਲਰ ਦੇ ਪੈਕੇਜ ਦੇਣੇ ਨੇ ਜਿਹੜੇ, ਜਿਹੜੀਆਂ ਸ਼ਰਾਬਾਂ ਵੰਡਣੀਆਂ ਨੇ, ਨੋਟ ਦੇ ਉੱਤੇ ਨੋਟ ਦਾ ਕਿਹੜਾ ਨੰਬਰ ਹੈ, ਉਹ ਤੁਹਾਨੂੰ ਦੇ ਦਿੱਤਾ ਜਾਊਗਾ। ਤੁਸੀਂ ਬਾਹਰ ਜਿਹੜੇ ਠੇਕੇ ਨੇ, ਉਹਨੂੰ ਜਾ ਕੇ ਉਹ ਨੋਟ ਦਾ ਨੰਬਰ ਨੋਟ ਕਰਾਉਣਾ, ਉਹ ਦੱਸੂਗਾ ਤੁਹਾਨੂੰ ਦਾਰੂ ਦੀਆਂ ਕਿੰਨੀਆਂ ਬੋਤਲਾਂ ਮਿਲਣਗੀਆਂ। ਇਸ ਲੈਵਲ ਤੱਕ ਦਾ ਨੈਕਸਸ ਅੰਦਰ ਸੈੱਟ ਹੈ। ਇਹ ਸਭ ਕੁਝ ਚੱਲਦਾ ਕਿੱਥੋਂ ਚੱਲਦਾ? ਉੱਤੋਂ ਪਾਰਟੀਆਂ ਵਾਲੇ ਪੈਸੇ ਲਾਉਂਦੇ ਨੇ। ਜੇ ਭਾਜਪਾ ਲਾਉਂਦੀ ਆ, ਅਕਾਲੀ ਦਲ ਲਾਉਂਦੀ ਆ, ਉਹਨਾਂ ਸਭ ਨੂੰ ਇਹ ਹੁੰਦਾ ਵੀ ਸਾਡੇ ਇੱਥੋਂ ਬੰਦੇ ਵੜਨ, ਫੇਰ ਸਾਡੀ ਚੜ੍ਹਾਈ ਹੋਵੇ, ਅਸੀਂ ਇੱਥੋਂ ਆਪਦੇ ਐਮਪੀ ਐਮਐਲਏ ਬਣਾਈਏ। ਤਾਂ ਉਦੋਂ ਫਿਰ ਵਿਦਿਆਰਥੀਆਂ ਦੇ ਵਿੱਚ ਜਿਹੜੀ ਸੁਚਾਰੂ ਰਾਜਨੀਤੀ ਆ, ਉਹ ਬਹੁਤ ਪਿੱਛੇ ਰਹਿ ਜਾਂਦੀ ਹੈ। ਤੇ ਇਸੇ ਕਰਕੇ ਆਹ ਗੱਡੀਆਂ ਕਦੇ ਬੰਦ ਨਹੀਂ ਹੁੰਦੀਆਂ, ਉਹਦੇ ਵਿੱਚ ਸਟਿੱਕਰਬਾਜ਼ੀਆਂ ਕਦੇ ਬੰਦ ਨਹੀਂ ਹੁੰਦੀਆਂ। ਤੁਸੀਂ ਉਹਨਾਂ ਨੂੰ ਦੱਸ ਵੀ ਦਿਓ। ਹੁਣ ਭਾਜਪਾ ਵਾਲੇ ਕੀ ਚਾਹੁੰਦੇ ਨੇ ਵੀ ਵਿਦਿਆਰਥੀ ਜਿਹੜਾ ਨਵਾਂ ਨਵਾਂ ਆਇਆ ਯੂਨੀਵਰਸਿਟੀ ਦੇ ਵਿੱਚ, ਉਹ ਇਸ ਮਾਹੌਲ 'ਚ ਰੰਗਿਆ ਜਾਵੇ, ਸਾਨੂੰ ਕੋਈ ਸਮੱਸਿਆ ਨਹੀਂ। ਉਹ ਖਾਓ ਪੀਓ ਐਸ਼ ਕਰੋ ਵਾਲੇ ਕਲਚਰ ਦੇ ਵਿੱਚ ਯੂਜ਼ਡ ਟੂ ਹੋ ਜੇ, ਕੋਈ ਪ੍ਰੋਬਲਮ ਨਹੀਂ। ਪਰ ਜੇ ਉਹ ਧਰਨਿਆਂ ਤੇ ਆਉਂਦਾ ਤਾਂ ਸਾਨੂੰ ਬਹੁਤ ਵੱਡੀ, ਬਿਲਕੁਲ। ਫਿਰ ਇਸੇ ਕਰਕੇ ਤਾਂ ਐਫੀਡੇਵਿਟ ਪਹਿਲਾਂ ਲਿਖਵਾਇਆ ਉਹਨਾਂ ਨੇ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਸੈਨੇਟ ਦਾ ਤਾਂ ਬਾਅਦ ਚੋਂ ਅਨਾਉਂਸ ਹੋਇਆ ਨਾ, ਐਫੀਡੇਵਿਟ ਪਹਿਲਾਂ ਬਣਵਾਇਆ। ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਨਾਉਂਸ ਕਰਨਾ ਹੈ ਵੀ ਸੈਨੇਟ ਆ ਜਿਹੜਾ ਇਸ ਧਰਨੇ ਦੇ ਵਿੱਚ ਵਿਦਿਆਰਥੀ ਨਾ ਪਹੁੰਚਣ। ਇਸ ਕਰਕੇ ਪਹਿਲਾਂ ਉਹ ਇਨਸ਼ੋਰ ਕਰਦੇ ਨੇ, ਉਹਨਾਂ ਨੂੰ ਅਗਲੇ ਕਦਮਾਂ ਦਾ ਪਤਾ ਹੁੰਦਾ, ਉਹ ਤੋਂ ਪਹਿਲਾਂ ਉਹ ਇਹੋ ਜਿਹਾ ਕਦਮ ਚੱਕਦੇ ਨੇ ਵੀ ਐਫੀਡੇਵਿਟ ਲਓ ਵੀ ਤੁਹਾਡੀ ਜ਼ੁਬਾਨ ਅਸੀਂ ਬੰਦ ਕਰ ਦਿੱਤੀ ਯੂਨੀਵਰਸਿਟੀ ਦੇ ਵਿੱਚ। ਹੋ ਰਿਹਾ, ਉਹ ਪੁਰਾਣੀਆਂ ਵੇਦਾਂ ਵਾਲੀਆਂ ਚੀਜ਼ਾਂ ਜਾ ਕੇ ਪੜ੍ਹਾਈਆਂ ਜਾ ਰਹੀਆਂ ਨੇ। ਸਿਲੇਬਸਾਂ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇ, ਜਿਹੜੇ ਕੋਈ ਵੀ ਜਮਹੂਰੀਅਤ ਦੇ ਉੱਤੇ, ਜਿਹੜੇ ਕੋਈ ਆਜ਼ਾਦੀ ਦੇ ਉੱਤੇ, ਜਿਹੜੇ ਭਗਤ ਸਿੰਘ ਹੋਣਾਂ ਦੇ ਉੱਤੇ। ਪਹਿਲਾਂ ਵਾਲਾ ਸਿਲੇਬਸ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ, ਕਿਉਂਕਿ ਸਾਨੂੰ ਸਾਡੇ ਗਦਰੀਆਂ ਬਾਰੇ ਕੋਈ ਬਹੁਤਾ ਪੜ੍ਹਾਇਆ ਨਹੀਂ ਜਾਂਦਾ ਸਾਡੇ ਸਿਲੇਬਸਾਂ ਦੇ ਵਿੱਚ। ਭਗਤ ਸਿੰਘ ਬਾਰੇ ਕੋਈ ਬਹੁਤਾ ਚੰਗਾ ਰੋਲ ਨਹੀਂ ਹੈਗਾ ਸਿਲੇਬਸਾਂ ਦੇ ਵਿੱਚ। ਗਾਂਧੀ ਬਹੁਤਾ ਪੜ੍ਹਾਇਆ ਜਾਂਦਾ ਵਾ, ਜਾਂ ਆਪਾਂ ਇਹ ਗੱਲ ਕਰੀਏ ਵੀ ਇੱਕ ਚੁਣਵੀਂ ਥੋੜ੍ਹਾ ਜਿਹਾ ਇੱਕ ਸੈਕਸ਼ਨ ਹੈ ਜਿਹੜਾ ਪੜ੍ਹਾਇਆ ਜਾਂਦਾ ਕੋਈ ਚੰਗਾ, ਪਰ ਉਹ ਜਿਹੜਾ ਮਾੜਾ ਮੋਟਾ ਚੰਗਾ ਹੈ, ਜਿਵੇਂ ਪਾਸ਼ ਦੀ ਕਵਿਤਾ ਨੂੰ ਸਿਲੇਬਸ ਦੇ ਵਿੱਚੋਂ ਕੱਢ ਦੇਣਾ, ਜਾਂ ਆਪਾਂ ਕਹਿ ਲਈਏ ਲਾਲ ਸਿੰਘ ਦਿਲ ਵਰਗੇ ਜਿਹੜੇ ਕਵੀ ਨੇ, ਜਾਂ ਹੋਰ ਜਿਹੜੇ ਚੰਗੇ ਵਧੀਆ ਲੇਖਕ ਨੇ, ਪ੍ਰੇਮਚੰਦ ਵਰਗੇ ਨੇ, ਕੋਈ ਹੋਰ ਨੇ, ਉਹਨਾਂ ਦੀ ਸਿਲੇਬਸਾਂ ਦੇ ਵਿੱਚੋਂ ਗਾਇਬ ਕਰ ਦੇਣੀ ਹੈ। ਲਿਆਉਣਾ ਕੀ ਹੈ? ਲਿਆਉਣੀਆਂ ਆਪਦੇ ਤਰ੍ਹਾਂ ਦੀਆਂ ਧਾਰਮਿਕ, ਜਾਤੀਵਾਦੀ, ਜਿਹੜੀਆਂ ਹੋਰ, ਮਤਲਬ ਮੁਸਲਮਾਨਾਂ ਨੂੰ ਉਹ ਦੁਸ਼ਮਣ ਬਣਾ ਕੇ ਪੇਸ਼ ਕਰਨਾ, ਇਹੋ ਜਿਹੀਆਂ ਚੀਜ਼ਾਂ ਨੂੰ ਲਿਆ ਕੇ ਸਿਲੇਬਸਾਂ ਦੇ ਵਿੱਚ ਪੇਸ਼ ਕਰਨਾ। ਨਾਲ ਰਿਸਰਚਾਂ ਕਿਹੋ ਜਿਹੇ ਮੁੱਦਿਆਂ ਦੇ ਉੱਤੇ ਕਰਨੀਆਂ ਵੀ ਗੋਹੇ ਦੇ ਉੱਤੇ, ਇਹਦੇ ਉੱਤੇ ਵੀ ਜਿਹੜੀਆਂ ਮਤਲਬ ਜਾਂ ਗਣੇਸ਼ ਦਾ ਪਲਾਸਟਿਕ ਸਰਜਰੀ ਨਾਲ ਸਿਰ ਲਾਹਤਾ ਸੀ, ਜਾਂ ਇਹੋ ਜਿਹੀਆਂ ਮਤਲਬ ਬਿਲਕੁਲ ਹੀ ਮਿਥਿਹਾਸ ਵਾਲੀਆਂ ਗੱਲਾਂ ਜਿਹੜੀ ਵਿਗਿਆਨ ਬਿਲਕੁਲ ਐਕਸੈਪਟ ਨਹੀਂ ਕਰਦੀ, ਉਹ ਚੀਜ਼ਾਂ ਸਾਰੀਆਂ। ਦੂਸਰਾ, ਇੱਥੇ ਬੰਦੇ ਆਪਦੇ ਲਾਉਣੇ ਤਾਂ ਕਿ ਉਹ ਆਪਦੇ ਹਿਸਾਬ ਨਾਲ ਯੂਨੀਵਰਸਿਟੀ ਨੂੰ ਸੈੱਟ ਕਰ ਸਕਣ, ਤਾਂ ਕਿ ਆਉਣ ਵਾਲੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਸੋਚਣਾ ਖਤਮ ਕਰ ਦਿੱਤਾ ਜਾਵੇ, ਲੜਨ ਦੀ ਤਾਕਤ ਉਹਨਾਂ ਵਿੱਚੋਂ ਖੋਹ ਲਈ ਜਾਵੇ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਰੱਟੂ ਤੋਤੇ ਬਣਾ ਕੇ ਇਸ ਯੂਨੀਵਰਸਿਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਚੀਜ਼ ਹੈ ਵੀ ਤੁਸੀਂ ਜਦੋਂ ਵਿਦਿਆਰਥੀ ਸਿਆਸਤ ਦੇ ਵਿੱਚ ਹੁੰਦੇ ਹੋ ਤਾਂ ਤੁਸੀਂ ਵਿਦਿਆਰਥੀਆਂ ਦੇ ਵਿੱਚ, ਵਿਦਿਆਰਥੀ ਜੀਵਨ ਚ ਹੁੰਦੇ ਹੋ, ਤਾਂ ਤੁਸੀਂ ਇਹੋ ਜਿਹੀਆਂ ਕੈਂਪਸਾਂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹੋ। ਇੱਕ ਪੜ੍ਹਾਈ ਕਲਾਸਰੂਮ ਦੇ ਅੰਦਰ ਜਿਹੜੀ ਪੜ੍ਹਾਈ ਹੈ, ਉਹ ਤਾਂ ਹਰ ਤਰ੍ਹਾਂ ਦੀ ਪ੍ਰਾਈਵੇਟ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਮਿਲ ਜੂਗੀ ਤੁਹਾਨੂੰ, ਡਿਗਰੀਆਂ ਕੋਈ ਵੀ ਦੇ ਸਕਦਾ ਹੈ। ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਜਾਂਦੇ ਹੋ, ਉਹ ਮਹਿੰਗੀ ਮਿਲਦੀ ਹੈ, ਜੇ ਸਰਕਾਰੀ 'ਚ ਜਾਂਦੇ ਹੋ, ਉਹ ਸਸਤੀ ਮਿਲ ਜਾਂਦੀ ਹੁੰਦੀ ਹੈ। ਪਰ ਉਸ ਕਲਾਸਰੂਮ ਦੀ ਪੜ੍ਹਾਈ ਨਾਲੋਂ ਜਿਹੜੀ ਸਕੂਲਾਂ ਤੇ ਯੂਨੀਵਰਸਿਟੀਆਂ ਦਾ ਇੱਕ ਫਰਕ ਆ, ਉਹਦਾ ਵਖਰੇਵਾਂ ਤਾਂ ਕਰਨਾ ਪੈਣਾ ਨਾ। ਸਕੂਲਾਂ ਦੇ ਵਿੱਚ ਫਿਕਸ ਟਾਈਮ ਹੁੰਦਾ, ਤੁਸੀਂ ਕਲਾਸ 'ਚ ਜਾਂਦੇ ਹੋ, ਵਾਪਸ ਆਉਂਦੇ ਹੋ, ਘਰੇ ਪਹੁੰਚ ਜਾਂਦੇ ਹੋ। ਪਰ ਯੂਨੀਵਰਸਿਟੀਆਂ ਦੇ ਵਿੱਚ ਇੱਕ ਕਲਾਸਰੂਮ ਤੋਂ ਬਾਹਰਲੀ ਪੜ੍ਹਾਈ ਆ, ਜਿਹਨੂੰ ਭਗਤ ਸਿੰਘ ਕਹਿੰਦਾ ਹੈ ਵਿਦਿਆਰਥੀ ਤੇ ਰਾਜਨੀਤੀ, ਉਹ ਸਿਆਸਤ ਦੇ ਵਿੱਚ ਭਾਗ ਲਓ, ਜਿਹੜੀ ਸਿਆਸਤ ਇਹ ਤੈਅ ਕਰਦੀ ਹੈ ਵੀ ਤੁਸੀਂ ਪਾਉਣਾ ਕੀ ਆ, ਪਹਿਨਣਾ ਕੀ ਆ, ਖਾਣਾ ਕੀ ਆ, ਤੁਸੀਂ ਕੁੜੀਆਂ ਨੇ ਹੋਸਟਲ ਚੋਂ ਕਿਹੜੇ ਵੇਲੇ ਬਾਹਰ ਨਿਕਲਣਾ, ਤੁਹਾਡੀਆਂ ਫੀਸਾਂ ਕਿੰਨੀਆਂ ਹੋਣਗੀਆਂ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਆ ਕੇ ਸਿੱਖਣ ਨੂੰ ਮਿਲਦੀਆਂ। ਜਦੋਂ ਇੱਥੇ ਆ ਕੇ ਤੁਸੀਂ ਵਿਦਿਆਰਥੀਆਂ ਦੇ ਨਾਲ ਇਕੱਠੇ ਹੁੰਦੇ ਹੋ, ਯੂਨੀਅਨ ਬਣਾਉਂਦੇ ਹੋ, ਲੜਦੇ ਹੋ, ਮਸਲਿਆਂ ਦੇ ਉੱਤੇ ਬੋਲਦੇ ਹੋ, ਤਾਂ ਮੈਨੂੰ ਲੱਗਦਾ ਵੀ ਉਹ ਤੋਂ ਬਹੁਤ ਸਾਰੀਆਂ ਚੀਜ਼ਾਂ ਸਮਾਜ ਬਾਰੇ ਕੀ ਚੰਗਾ ਕੀ ਮਾੜਾ ਤੇ ਆਪਦੇ ਹੱਕਾਂ ਲਈ ਬੋਲਣਾ ਤੁਸੀਂ ਸਿੱਖਦੇ ਹੋ। ਮੈਂ ਜਿਹੜੇ ਕਾਲਜ 'ਚ, ਮੈਂ ਪਹਿਲਾਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ ਪੜ੍ਹੀ ਹਾਂ, ਚਿਤਕਾਰਾ ਯੂਨੀਵਰਸਿਟੀ ਤੋਂ। ਉੱਥੇ ਕੁੜੀਆਂ ਨੂੰ ਸ਼ਾਮ ਨੂੰ 6 ਵਜੇ ਤਾਲੇ ਲਾ ਕੇ ਅੰਦਰ ਬੰਦ ਕਰ ਦਿੱਤਾ ਜਾਂਦਾ ਸੀ। ਇੱਥੇ ਹੋਸਟਲ ਦੇਖੋ, ਕੁੜੀਆਂ ਨੇ ਲੜ ਕੇ ਆਪਦੇ ਹੋਸਟਲ 24 ਘੰਟੇ ਖੁਲ੍ਹਾਏ ਨੇ। ਉਹ ਅਸੀਂ ਉਸ ਵੇਲੇ ਇੱਕ ਵੱਡਾ ਧਰਨਾ ਕੁੜੀਆਂ ਨੇ ਸੰਘਰਸ਼ ਕੀਤਾ ਹੈ ਤੇ ਫੀਸਾਂ ਦੇ ਵਾਧੇ ਵਾਪਸ ਕਰਾਏ ਨੇ। ਉੱਥੇ ਤਾਂ ਤੁਸੀਂ ਧਰਨਾ ਨਹੀਂ ਲਾ ਸਕਦੇ, ਉੱਥੇ ਤਾਂ ਗੇਟ ਤੋਂ ਅੰਦਰ ਨਹੀਂ ਜਾ ਸਕਦੇ। ਹੁਣ ਚੰਡੀਗੜ੍ਹ ਯੂਨੀਵਰਸਿਟੀ ਹੈ ਇਹਨਾਂ ਦੇ ਰਾਜ ਸਭਾ ਦੇ ਮੈਂਬਰਾਂ ਦੀ, ਉਹ ਜਾਂ ਆਪਣੀ ਲਵਲੀ ਯੂਨੀਵਰਸਿਟੀ ਹੈ, ਜਿੰਨੀਆਂ ਇਹ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਯੂਨੀਵਰਸਿਟੀਆਂ, ਸਿਰਫ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਜਿੱਥੇ ਤੁਸੀਂ ਇਸ ਤਰ੍ਹਾਂ ਦਾ ਧਰਨਾ ਲਾਉਣ ਬਾਰੇ ਸੋਚ ਹੀ ਨਹੀਂ ਸਕਦੇ। ਤੁਹਾਡੇ ਤੋਂ ਪਹਿਲਾਂ ਹੀ ਸ਼ਰਤਾਂ ਲਿਖਾ ਦਿੱਤੀਆਂ ਜਾਂਦੀਆਂ ਵੀ ਇਹਨਾਂ ਸ਼ਰਤਾਂ ਦੇ ਅਧੀਨ ਤੁਹਾਨੂੰ ਮਿਲੂਗਾ। ਜੇ ਤੁਸੀਂ ਮਾੜੀ ਮੋਟੀ ਆਪਦੀ ਆਵਾਜ਼ ਚੱਕਦੇ ਹੋ, ਤੁਹਾਨੂੰ ਬਾਹਰ ਕਰ ਦਿੱਤਾ ਜਾਂਦਾ। ਤੇ ਪਰ ਇਹਨਾਂ ਦੀ ਕੋਸ਼ਿਸ਼ ਇਹੀ ਆ ਵੀ ਇਹ ਜਿਹੜੀਆਂ ਯੂਨੀਵਰਸਿਟੀਆਂ ਨੇ, ਇਹਨਾਂ ਨੂੰ ਉਸੇ ਤਰ੍ਹਾਂ ਬਣਾਇਆ ਜਾਵੇ, ਇੱਕ ਕਿਲ੍ਹੇ ਬਣਾ ਦਿੱਤਾ ਜਾਵੇ, ਜਿਹਦੇ ਵਿੱਚ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਪੜ੍ਹਾਈ ਹੋਊਗੀ, ਉਹਨਾਂ ਦੀ ਮਰਜ਼ੀ ਦੇ ਮੁਤਾਬਕ ਵਿਦਿਆਰਥੀ ਬੋਲਣਗੇ ਤੇ ਉਸੇ ਹਿਸਾਬ ਨਾਲ ਸਿਆਸਤ ਹੋਊਗੀ। ਜਿਵੇਂ ਹੁਣ ਮੈਂ ਵਕਾਲਤ ਕੀਤੀ ਹੈ, ਇਸ ਯੂਨੀਵਰਸਿਟੀ ਤੋਂ ਕੀਤੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਮੇਰੀ ਪੂਰੀ ਵਕਾਲਤ ਦੀ ਡਿਗਰੀ 40 ਤੋਂ 45 ਹਜ਼ਾਰ ਰੁਪਏ ਦੇ ਵਿੱਚ, 3 ਸਾਲ ਦੀ ਡਿਗਰੀ। ਤੁਸੀਂ ਸੋਚੋ ਵੀ ਮੇਰੀ ਸਾਲ ਦੀ 10 ਤੋਂ 15 ਹਜ਼ਾਰ ਫੀਸ ਸੀ, 3 ਸਾਲ ਦੀ ਡਿਗਰੀ 45 ਹਜ਼ਾਰ ਰੁਪਏ ਦੇ ਵਿੱਚ ਇੱਥੇ ਹੋਈ ਹੈ। ਪਰ ਜੇ ਤੁਸੀਂ ਇਹੀ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਤੋਂ ਕਰਦੇ ਹੋ, ਉੱਥੇ ਘੱਟੋ ਘੱਟ 1.5 ਤੋਂ 2 ਲੱਖ ਰੁਪਈਆ ਘੱਟੋ ਘੱਟ 1 ਸਾਲ ਦੀ ਫੀਸ ਹੈ। ਤੁਸੀਂ ਇਹ ਲਗਾ ਲਓ ਵੀ ਇਹ ਇਹੀ ਇਹ ਚਾਹੁੰਦੇ ਨੇ ਵੀ ਇਹਦੇ ਨਾਲੋਂ 12 ਗੁਣਾ ਵੱਧ ਫੀਸ ਦੇਣਾ। ਜੇ ਅੱਜ ਯੂਨੀਵਰਸਿਟੀਆਂ ਪ੍ਰਾਈਵੇਟ ਹੋਈਆਂ, ਉਹਦੇ ਕਈ ਨੁਕਸਾਨ ਨੇ। ਇੱਕ, ਡਿਗਰੀਆਂ ਡਿਪਲੋਮੇ ਬਹੁਤ ਮਹਿੰਗੇ ਹੋ ਜਾਣੇ ਆ, ਆਮ ਲੋਕਾਂ ਦੇ ਨੌਜਵਾਨ ਧੀਆਂ ਪੁੱਤ ਪੜ੍ਹ ਹੀ ਨਹੀਂ ਸਕਣਗੇ ਕਦੇ ਵੀ। ਇੱਥੇ ਕਰਜ਼ੇ ਲੈ ਕੇ ਵੀ ਪੜ੍ਹਨਾ ਉਹਨਾਂ ਲਈ ਔਖਾ ਹੋ ਜਾਣਾ ਵਾ। ਦੂਸਰਾ, ਇਹੋ ਜਿਹੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ, ਜਿਹੜੀ ਸਿਆਸਤ, ਜਿਹੜੀ ਵਿਦਿਆਰਥੀ ਆਪਣੇ ਹੱਕਾਂ ਲਈ ਲੜਨਾ ਸਿੱਖਦੇ ਨੇ। ਅਸੀਂ ਵੀ ਤਾਂ ਇਸੇ ਯੂਨੀਵਰਸਿਟੀ ਦੇ ਵਿੱਚੋਂ ਤਿਆਰ ਹੋ ਕੇ ਨਿਕਲੇ ਹਾਂ। ਬਹੁਤੇ ਵਿਦਿਆਰਥੀ ਜਿਹੜੇ CAA NRC ਦਾ ਵਿਰੋਧ ਕਰਦੇ ਰਹੇ ਨੇ, ਜਿਨ੍ਹਾਂ ਨੇ ਸ਼ਾਹੀਨ ਬਾਗ ਵਾਲੇ ਪ੍ਰੋਟੈਸਟ ਕੀਤੇ ਨੇ, ਜਿਹੜੇ ਪੂਰੀ ਦੁਨੀਆ ਦੇ ਵਿੱਚ ਵੀ ਕਿਤੇ ਵੀ ਜਦੋਂ ਕਿਤੇ ਲੋਕ ਲੜਦੇ ਨੇ ਤਾਂ ਉਹਨਾਂ ਵਿੱਚੋਂ ਵਿਦਿਆਰਥੀ ਮੋਢੀ ਹੁੰਦੇ ਨੇ, ਮੋਹਰੀ ਹੁੰਦੇ ਨੇ। ਅੱਜ ਫਿਲਸਤੀਨ ਦੇ ਹੱਕ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ, ਨਿਊਯਾਰਕ ਦੇ ਵਿੱਚ ਟਰੰਪ ਸਰਕਾਰ ਨੂੰ ਉੱਥੋਂ ਦੀਆਂ ਵਿਦਿਆਰਥੀ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੇ ਨਾਸੀ ਧੂੰਆਂ ਲਿਆ ਰੱਖਿਆ। ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਤੇ ਕੇਸ ਪਾਏ ਜਾ ਰਹੇ, ਵਿਦਿਆਰਥੀ ਚੁੱਪ ਨਹੀਂ ਹੋ ਰਹੇ, ਕਿਉਂਕਿ ਵਿਦਿਆਰਥੀ ਨੌਜਵਾਨ ਤਬਕਾ ਇੱਕ ਚੜ੍ਹਦੇ ਸੂਰਜ ਵਰਗਾ ਹੁੰਦਾ ਹੈ ਵੀ ਉਹਦੀ ਰੋਸ਼ਨੀ ਜਿਹੜੀ ਹੈ ਉਹਦੇ ਨਾਲ ਉਹ, ਜਿਵੇਂ ਆਪਾਂ ਕਹਿ ਲਈਏ ਉਹਦੇ ਚ ਸੇਕ ਨਹੀਂ ਹੁੰਦਾ, ਪਰ ਉਹਦੇ ਚ ਅੰਦਰ ਇੱਕ ਜੋਸ਼ ਹੁੰਦਾ ਪੂਰਾ, ਤੇ ਉਸੇ ਜੋਸ਼ ਦੇ ਨਾਲ ਉਹ ਸਮਾਜ ਦੇ ਵਿੱਚ ਹਰੇਕ ਬੁਰਾਈਆਂ ਦੇ ਖਿਲਾਫ ਉਹ ਲੜਨਾ ਸਿੱਖਦਾ ਹੈ ਤੇ ਉਹ ਬੋਲਦਾ ਵੀ ਹੈ। ਉਸੇ ਜਵਾਨੀ ਦੇ ਜੋਸ਼ ਦੇ ਨਾਲ, ਹੋਸ਼ ਦੇ ਨਾਲ ਜਦੋਂ ਇਹੋ ਜਿਹੀਆਂ ਸਰਕਾਰਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਚੈਲੰਜ ਕਰਦਾ, ਤਾਂ ਇਹੀ ਉਹਨਾਂ ਨੂੰ ਮਨਜ਼ੂਰ ਨਹੀਂ। ਇਸ ਕਰਕੇ ਸਿਆਸਤ ਤੋਂ ਦੂਰ ਕਰਨਾ, ਪੜ੍ਹਾਈਆਂ ਤੋਂ ਦੂਰ ਕਰਨਾ ਤੇ ਆਪਣੇ ਹਿਸਾਬ ਨਾਲ ਰੱਟੂ ਤੋਤੇ ਬਣਾਉਣਾ ਜਾਂ ਆਪਦੇ ਹਿਸਾਬ ਦੇ ਬੰਦੇ ਬਣਾ ਕੇ ਇੱਥੋਂ ਕੱਢਣਾ, ਇਸ ਕਰਕੇ ਇਹੋ ਜਿਹੀ ਸਿਆਸਤ ਦੇ ਵਿੱਚ ਇਹਨਾਂ ਨੇ ਲੀਡਰ ਆਪਦੇ ਬਿਠਾਏ ਨੇ ਉੱਪਰ।
ਵਾਈਸ ਚਾਂਸਲਰ ਤੇ ਸਾਰੇ ਬੰਦੇ ਆਪਦੇ ਬਿਠਾਏ ਨੇ। ਸੈਨੇਟ ਦੇ ਵਿੱਚ ਇਹਨਾਂ ਦਾ ਕੰਟਰੋਲ ਨਹੀਂ ਤਾਂ ਸੈਨੇਟ ਖਤਮ ਕਰੋ ਜਾਂ ਆਪਦੇ ਬੰਦੇ ਨਾਮਜ਼ਦ ਕਰਕੇ ਲਿਆਓ। ਤੇ ਚੌਥੇ ਨੰਬਰ ਤੇ ਆਪਦੀ ਰਾਜਨੀਤੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਜਾਣ ਲਈ ABVP ਵਰਗੀਆਂ ਜਥੇਬੰਦੀਆਂ। ਅਮਿਤ ਸ਼ਾਹ ਇਸ ਤੋਂ ਬਾਅਦ ਬਿਆਨ ਦਿੰਦਾ ਹੈ ਵੀ ਜਿਹੜਾ ਕੁਝ ਉੱਥੇ ਹੋਇਆ ਉਹ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਲੋਕ ਵਿਦਿਆਰਥੀ ਨੇ, ਉਹ ਸੜਕਾਂ ਤੇ ਨੇ ਲਾਲ ਕਿਲੇ ਦੇ ਆਸ-ਪਾਸ। ਉਹ ਕਾਹਦੇ ਲਈ ਕਰ ਰਹੇ ਨੇ ਧਰਨਾ? ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ। ਸਰਕਾਰ ਜਿਹੜੀ ਹੈ ਉਹ ਫੈਕਟਰੀਆਂ ਦੇ ਉੱਤੇ ਕੋਈ ਕੰਟਰੋਲ ਨਹੀਂ ਲਾ ਰਹੀ। ਦਿੱਲੀ ਦੇ ਆਸ-ਪਾਸ ਸਾਰੀਆਂ ਫੈਕਟਰੀਆਂ ਨੇ, ਤਾਜ ਮਹਿਲ ਉਹ ਖਰਾਬ ਹੁੰਦਾ ਜਾ ਰਿਹਾ, ਸਾਰੀਆਂ ਇਮਾਰਤਾਂ, ਸਾਹ ਲੈਣਾ ਲੋਕਾਂ ਲਈ ਔਖਾ ਹੋਇਆ ਪਿਆ, ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਉਹਨਾਂ ਦੇ ਲਈ ਸਾਹ ਦੀਆਂ ਬਿਮਾਰੀਆਂ ਬਹੁਤ ਵਧੀਆਂ ਨੇ ਪਿਛਲੇ ਸਮੇਂ ਦੇ ਵਿੱਚ ਦਿੱਲੀ 'ਚ। ਇਸ ਕਰਕੇ ਵਿਦਿਆਰਥੀ ਆਏ ਨੇ ਮੂਹਰੇ ਧਰਨਾ ਲਾਉਣ ਲਈ, ਉਹਨਾਂ ਨੂੰ ਉਹ ਵਿਦਿਆਰਥੀਆਂ ਦਾ ਧਰਨਾ ਨਹੀਂ ਵੀ ਅੱਜ ਦੇ ਸਮੇਂ ਦੇ ਵਿੱਚ ਮਨਜ਼ੂਰ ਹੈ। ਇਸੇ ਤਰ੍ਹਾਂ ਉਹ ਇੱਥੇ ਵੀ ਸਾਰੇ ਕਿਤੇ ਹੈ ਵੀ ਉਹ ਚਾਹੁੰਦੇ ਨਹੀਂ। ਜਿਹੜੀ ਗੱਲ ਹੈ ਵੀ ਯੂਨੀਵਰਸਿਟੀ 'ਚ ਕਿੰਨੇ ਪਹੁੰਚੇ ਨੇ, ਬਹੁਤ ਥੋੜਾ ਤਬਕਾ ਪਹੁੰਚਿਆ। ਜਿੰਨੀਆਂ ਜਥੇਬੰਦੀਆਂ ਆਈਆਂ ਨੇ ਨਾ ਇਕੱਠੀਆਂ ਹੋ ਕੇ, ਅੰਬ ਸਾਹਿਬ ਦੇ ਕੋਲ ਉਹਨਾਂ ਨੂੰ ਬਹੁਤੀਆਂ ਨੂੰ ਰੋਕ ਲਿਆ ਗਿਆ, ਉਧਰ ਜ਼ੀਰਕਪੁਰ ਵਾਲੇ ਪਾਸੇ ਰੋਕਿਆ ਗਿਆ, ਇੱਧਰ ਸਾਰੰਗਪੁਰ ਬੈਰੀਅਰ ਤੇ ਰੋਕਿਆ ਗਿਆ। ਜਿੰਨਾ ਇਕੱਠ ਪਹੁੰਚਿਆ ਯੂਨੀਵਰਸਿਟੀ ਉਹ ਬਹੁਤ ਥੋੜਾ ਸੀ ਤੇ ਉਹ ਚਾਹੁੰਦੇ ਵੀ ਨਹੀਂ ਸੀ ਉਹ ਸਾਰਾ ਪਹੁੰਚੇ। ਇਸ ਕਰਕੇ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਪੂਰੇ ਬੈਰੀਕੇਡ ਲਾ ਕੇ ਗੇਟ ਗੂਟ ਬੰਦ ਕੀਤੇ। ਉਹ ਤਾਂ ਲੋਕ ਨੇ ਸਾਡੇ ਜਿਨ੍ਹਾਂ ਨੇ ਛੱਡਿਆ ਹੀ ਨਹੀਂ ਲੜਨਾ ਤੇ ਉਹ ਐਂਡ ਤੱਕ 2 ਘੰਟੇ ਲਗਾਤਾਰ ਕਸ਼ਮਕਸ਼। ਵੀ ਵਿਦਿਆਰਥੀ ਜਿਹੜੇ ਨੇ ਉਹ ਯੂਨੀਵਰਸਿਟੀਆਂ ਦੇ ਵਿੱਚੋਂ ਜਦੋਂ ਜਾਂਦੇ ਨੇ ਤਾਂ ਆਪਦੇ ਅਗਲੇ ਵਾਰਸ ਵੀ ਤਿਆਰ ਕਰਕੇ ਜਾਣ, ਉਹਨਾਂ ਲਈ ਜ਼ਰੂਰੀ ਹੁੰਦਾ ਹੈ। ਤੇ ਇਸ ਯੂਨੀਵਰਸਿਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਇਹ ਧਰਨਾ ਪਹਿਲਾਂ ਵਾਲੇ ਧਰਨੇ ਵਾਂਗੂ ਹੀ ਇੱਕ ਉਹਨਾਂ ਨੇ ਮੋਰਚਾ ਬਣਾਇਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ। ਬਸ ਮੇਰੀ ਇੱਕੋ ਇੱਕ ਇਹਨਾਂ ਨੂੰ ਸੁਝਾਅ ਦੇ ਤੌਰ ਤੇ ਮੈਂ ਦੇਣਾ ਚਾਹੂੰਗੀ ਵੀ ਸਿਆਸੀ ਪਾਰਟੀਆਂ ਤੋਂ ਦੂਰ ਰਹਿਣਾ ਚਾਹੀਦਾ। ਉਹੀ ਸਿਆਸੀ ਪਾਰਟੀਆਂ ਜਿਨ੍ਹਾਂ ਨੇ ਇਸ ਪੂਰੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਅੱਜ ਉਹਨਾਂ ਪਾਰਟੀਆਂ ਇਸ ਮੋਰਚੇ ਨੂੰ ਖਰਾਬ ਕਰਨ ਲਈ ਆ ਸਕਦੀਆਂ ਨੇ। ਅੱਜ ਤਰ੍ਹਾਂ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਇੱਥੇ ਪਹੁੰਚ ਕੇ ਖਰਾਬ ਕਰ ਸਕਦੇ ਨੇ। ਇਸ ਕਰਕੇ ਸਿਆਸੀ ਪਾਰਟੀਆਂ ਤੋਂ ਇੱਕ ਦੂਰੀ ਬਣਾ ਕੇ ਰੱਖੋ। ਵਿਦਿਆਰਥੀ ਜਿਹੜੇ ਨੇ ਉਹ ਮਿਲ ਕੇ ਚਲਾਉਣ ਮੋਰਚੇ ਨੂੰ, ਬਾਕੀ ਸਾਰੇ ਉਹਨਾਂ ਦੇ ਸਹਿਯੋਗੀ ਬਣ ਕੇ ਨਾਲ।